ਡੀਐਸਪੀ ਨਾਭਾ ਮਨਦੀਪ ਕੌਰ ਦੇ ਕੰਮਾਂ ਦੀ ਪ੍ਰਸ਼ੰਸਾ ਭਾਵੇਂ ਕਿ ਨਾਭਾ ਹਲਕੇ ਇੱਕ ਨਹੀਂ, ਪੂਰੇ ਜ਼ਿਲ੍ਹੇ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ, ਭਾਵੇਂ ਕਿ ਨਸ਼ਿਆਂ ਦੇ ਪ੍ਰਤੀ ਹੋਵੇ, ਚਾਹੇ ਅ, ਸਮਗਲਰਾਂ ਦੇ ਪ੍ਰਤੀ ਹੋਵੇ, ਚਾਹੇ ਕੋਈ ਹੋਰ ਵਾਰਦਾਤਾਂ ਨੇ ਜਿਹੜੀਆਂ, ਉਹਨਾਂ ਨੂੰ ਠੱਲ ਪਾਉਣ ਦੇ ਲਈ ਦਿਨ ਰਾਤ ਇੱਕ ਕੀਤੀ ਹੋਈ ਹੈ। ਪਰ ਵੱਡੀ ਸਫਲਤਾ ਉਹ ਮਿਲੀ ਆ, ਨਾਭਾ ਦੇ ਪਿੰਡ ਦੁਲੱਦੀ ਮਲੇਰਕੋਟਲਾ ਰੋਡ ਤੇ ਚਾਰ ਸੌ ਅਠੱਤਰ ਰੌਂਦ ਨੇ ਜਿਹੜੇ ਉਹ ਬਰਾਮਦ ਹੋਏ ਨੇ। ਨਾਭਾ ਪੁਲਿਸ ਨੂੰ ਵੱਡੀ ਕਾਰਵਾਈ ਕੀਤੀ ਹੈ। ਮਨਦੀਪ ਕੌਰ ਦੇ ਨਾਲ ਗੱਲਬਾਤ ਵੀ ਕਰਾਂਗੇ। ਅ, ਜਿਹੜੇ ਰੌਂਦ ਮਿਲੇ ਨੇ, ਕਿੱਥੋਂ ਮਿਲੇ ਨੇ ਜੀ, ਅ, ਕਿੰਨੇ ਕੁ ਪੁਰਾਣੇ ਲੱਗ ਰਹੇ ਨੇ?
ਐਕਚੁਅਲੀ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਅ, ਮਲੇਰਕੋਟਲਾ ਰੋਡ ਦੇ ਕੋਲ ਇੱਕ ਦੁਲੱਦੀ ਪਿੰਡ ਪੈਂਦਾ ਆ, ਉੱਥੇ ਸਾਈਡ ਤੇ, ਰੋਡ ਦੇ ਸਾਈਡ ਤੇ ਇੱਕ ਪਲਾਟ ਖਾਲੀ ਸੀ। ਉੱਥੇ ਇੱਕ ਵਿਅਕਤੀ ਅ, ਆਪਣੀਆਂ ਬੱਕਰੀਆਂ ਜਿਹੜਾ ਸੀ ਉਹ ਚਰਾ ਰਿਹਾ ਸੀ ਤੇ ਉਹਨੂੰ ਉੱਥੇ ਇੱਕ ਬੋਰੀ ਦਿਖਾਈ ਦਿੱਤੀ ਜਿਹੜੀ ਅੱਧੀ ਕੁ ਜ਼ਮੀਨ ਦੇ ਵਿੱਚ ਦੱਬੀ ਹੋਈ ਸੀ ਤੇ ਅੱਧੀ ਕੁ ਬਾਹਰ ਸੀ। ਜਦੋਂ ਉਹਨੇ ਦੇਖਿਆ ਤਾਂ ਉਹਦੇ ਵਿੱਚ ਰੌਂਦ ਸੀ, ਐਸ ਐਲ ਆਰ ਦੇ ਰੌਂਦ ਸੀ ਜਿਹੜੇ ਹੈਗੇ ਆ ਚਾਰ ਸੌ ਅਠੱਤਰ ਟੋਟਲ ਰੌਂਦ ਜਿਹੜੇ ਸੀ ਕਾਊਂਟਿੰਗ 'ਚ ਪਾਏ ਗਏ ਆ। ਉਹ ਜਦੋਂ ਉਹਨੇ ਆ ਕੇ ਇੱਕ ਸਾਡਾ ਅ, ਕਿਸੇ ਨੂੰ ਅੱਗੇ ਉਹਨੇ ਚਾਰ ਕੁ ਰੌਂਦ ਵਿੱਚੋਂ ਕੱਢ ਕੇ ਦੇ ਦਿੱਤੇ ਤੇ ਉਸ ਆਦਮੀ ਨੇ ਉਹ ਰੌਂਦ ਲਿਆ ਕੇ ਥਾਣੇ 'ਚ ਦਿਖਾਏ ਵੀ ਇਹ ਫਲਾਣੇ ਬੰਦੇ ਨੇ ਮੈਨੂੰ ਜਿਹੜੀਆਂ ਕਿ ਬੱਕਰੀਆਂ ਚਾਰਦਾ ਪਿਆ ਸੀ ਖਾਲੀ ਪਲਾਟ ਦੇ ਵਿੱਚ, ਉੱਥੋਂ ਉਹਨੂੰ ਮਿਲੇ ਆ, ਤਾਂ ਤੁਹਾਨੂੰ ਮੌਕਾ ਜਾ ਕੇ ਦੇਖਣਾ ਚਾਹੀਦਾ ਆ। ਫਿਰ ਐਸਐਚਓ ਆਪਣੀ ਟੀਮ ਦੇ ਨਾਲ ਉਸ ਪਲਾਟ ਦੇ ਵਿੱਚ ਗਏ ਤਾਂ ਉਹਨਾਂ ਨੇ ਜਦੋਂ ਦੇਖਿਆ ਤਾਂ ਉਹ ਬੋਰੀ ਜਿਹੜੀ ਸੀ ਉਸੇ ਤਰ੍ਹਾਂ ਅੱਧੀ ਕੁ ਜ਼ਮੀਨ ਦੇ ਵਿੱਚ ਸੀ, ਅੱਧੀ ਕੁ ਬਾਹਰ ਸੀ। ਤਾਂ ਫਿਰ ਅਸੀਂ ਲਿਆ ਕੇ ਦੇਖਿਆ ਤੇ ਉਹ ਜਿਹੜੇ ਰੌਂਦ ਸੀ ਉਹ ਉਹਨਾਂ ਦੀ ਹਾਲਤ ਕਾਫੀ ਖਰਾਬ ਸੀ। ਉਹ ਦੇਖਣ ਨੂੰ ਇਦਾਂ ਲੱਗ ਰਿਹਾ ਸੀ ਵੀ ਅੱਜ ਤੋਂ ਚਾਲੀ ਪੰਤਾਲੀ ਸਾਲ ਪੁਰਾਣੇ ਹੈਗੇ ਆ ਤੇ ਚਾਰ ਸੌ ਅਠੱਤਰ ਸਾਨੂੰ ਟੋਟਲ ਜਿਹੜੇ ਉਹ ਰੌਂਦ ਮਿਲੇ ਆ।
ਬਿਲਕੁਲ, ਅ, ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ ਹੈ? ਕੋਈ ਅ, ਅ, ਪਤਾ ਲਗਾਇਆ ਜਾ ਰਿਹਾ ਵੀ ਅ, ਕਿਉਂ ਮਿਲੇ ਨੇ, ਕੋਈ ਪੁਰਾਣੀ ਘਟਨਾ ਜਾਂ ਅੱਤਵਾਦ ਸਮੇਂ ਦੇ ਹੋ ਸਕਦੇ ਨੇ?
ਹਾਂਜੀ, ਇਹਦੇ ਵਿੱਚ ਅਸੀਂ ਐਫ ਆਈ ਆਰ ਦਰਜ ਕਰ ਦਿੱਤੀ ਆ, ਅਨਨੋਨ ਪਰਸਨ ਦੇ ਉੱਪਰ ਐਫ ਆਈ ਆਰ ਦਰਜ ਕੀਤੀ ਆ, ਆਰਮਸ ਐਕਟ ਪੱਚੀ ਦੇ ਵਿੱਚ ਦਰਜ ਕਰ ਦਿੱਤੀ ਆ ਤੇ ਬਾਕੀ ਅਸੀਂ ਦੇਖ ਰਹੇ ਹਾਂ ਵੀ ਇਹ ਕਿੰਨੇ ਕੁ ਪੁਰਾਣੇ ਆ ਤੇ ਇਹ ਕਿਸ ਮਕਸਦ ਨਾਲ ਇੱਥੇ ਜਿਹੜੇ ਸੀ, ਕਿਉਂ ਇੱਥੇ ਡਿਸਟਰੋਏ ਕੀਤੇ ਆ।
ਆ ਬਿਲਕੁਲ, ਡੀਐਸਪੀ ਨਾਭਾ ਦੇ ਨਾਲ ਗੱਲਬਾਤ ਕੀਤੀ ਹੈ। ਉਹਨਾਂ ਦਾ ਕਹਿਣਾ ਕਿ ਅਣਪਛਾਤੇ ਵਿਅਕਤੀਆਂ ਤੇ ਮਾਮਲਾ ਦਰਜ ਕੀਤਾ ਗਿਆ। ਇਹਨਾਂ ਰੌਂਦਾਂ ਦੀ ਅ, ਪਛਾਣ ਕੀਤੀ ਜਾ ਰਹੀ ਹੈ ਵੀ ਕਿੰਨੇ ਕੁ ਪੁਰਾਣੇ ਨੇ, ਕਿਉਂ ਇਸ ਪਲਾਟ ਦੇ ਵਿੱਚ ਰੱਖੇ ਗਏ। ਬਰੀਕੀ ਦੇ ਨਾਲ ਜਿਹੜੀ ਪੁਲਿਸ ਪਾਰਟੀਆਂ ਨੇ ਉਹ ਜਾਂਚ ਕਰ ਰਹੀਆਂ ਨੇ।